ਹਾਂਜੀ ਸਰ, ਵੋਟ ਪਾਉਣ ਆਏ ਹੋ, ਪਹਿਲੇ ਟਾਈਮ ਆਏ, ਕਿਵੇਂ ਮਾਹੌਲ ਦੇਖਦੇ ਪਏ ਹੋ?
ਮਾਹੌਲ ਬਹੁਤ ਵਧੀਆ ਲੱਗਾ ਸਾਨੂੰ।
ਹੂੰ
ਮਤਲਬ ਅਸੀਂ ਤਾਂ ਥੋੜ੍ਹਾ ਜਿਹਾ ਚਲੋ ਲੇਟ ਹੋ ਗਏ ਵੋਟ ਪਾਉਣ 'ਤੇ। ਜਿਹੜੇ ਮਤਲਬ ਸਾਡੇ ਵਰਕਰ ਆ, ਉਹ ਪਹਿਲਾਂ ਤਾਂ ਮਤਲਬ ਕਿ ਜਿਹੜੇ ਦੂਸਰੇ ਬੂਥਾਂ 'ਤੇ ਜਾ ਰਹੇ ਸੀ, ਤੇ ਮੈਂ ਮੂਹਰੇ ਬਾਹਰ ਜਦੋਂ ਨਿਕਲਣ ਲੱਗਾ ਤੇ ਉਹਨਾਂ ਨੇ ਮੈਨੂੰ ਪਹਿਲਾਂ ਸਵਾਲ ਕੀਤਾ ਕਿ ਭਾਜੀ, ਤੁਸੀਂ ਵੋਟ ਪਾ ਆਏ ਆ? ਤੇ ਮੈਂ ਕਿਹਾ ਅਸੀਂ ਜਾ ਰਹੇ। ਕਹਿੰਦੇ ਅਸੀਂ ਪਾ ਕੇ ਆ ਗਏ ਆ। ਮਤਲਬ ਕਿ ਵਧੀਆ ਲੱਗਾ ਵੀ ਮੈਨੂੰ ਮੇਰੇ ਨਾਲ ਲੋਕਾਂ ਦਾ ਜਿਹੜਾ ਉਤਸ਼ਾਹ ਆ, ਬਹੁਤ ਜ਼ਿਆਦਾ ਆ ਮੇਰੇ।
ਇੱਕ ਬੜਾ ਸੋਹਣਾ ਉਪਰਾਲਾ ਕੀਤਾ ਹੋਇਆ ਅੱਜ, ਗਰਮੀ ਤਾਂ ਹੈਗੀ, ਨਾਲ ਬੂਟਾ ਦਿੱਤਾ ਜਾ ਰਿਹਾ ਹੈ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਬਹੁਤ ਵਧੀਆ ਗੱਲ ਹੈ ਜਿਹੜੀ ਬੂਟੇ ਅਸੀਂ ਕਹਿੰਦੇ ਆ ਵੀ ਜਿਹੜੇ ਹੈਗਾ ਹਰ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਮਤਲਬ ਘੱਟ ਤੋਂ ਘੱਟ ਨਹੀਂ ਤਾਂ ਸੌ ਦੇ ਕਰੀਬ ਬੂਟਾ ਲਾਉਣਾ ਚਾਹੀਦਾ।
ਹੂੰ
ਮੇਰੀ ਇਹ ਬਹੁਤ ਇਸ ਚੀਜ਼ ਦੇ ਵਿੱਚ ਪਹਿਲੇ ਹੀ ਤਵੱਜਾ ਆ।
ਹੂੰ
ਮੈਂ ਮਤਲਬ ਇਸ ਚੀਜ਼ 'ਤੇ ਬਹੁਤ ਵ- ਵਧੀਆ ਮਤਲਬ ਪਹਿਲਾਂ ਹੀ ਕੰਮ ਕਰਦਾ ਹਾਂ। ਮੈਂ ਬੂਟੇ ਲਾਉਣ ਦਾ ਜਿਹੜਾ ਕੰਮ ਆ, ਮੈਂ ਆਪਣੀ ਲਾਈਫ ਦੇ ਵਿੱਚ ਘੱਟ ਤੋਂ ਘੱਟ ਨਹੀਂ ਤਾਂ ਮੈਂ ਗਲੀ ਪੰਜ ਸੌ ਦੇ ਲਮਸਮ ਬੂਟਾ ਪਹਿਲਾਂ ਹੀ ਲਾ ਚੁੱਕਾ ਹਾਂ।
ਗੱਲ ਕਰੀਏ, ਅਕਾਲੀ ਦਲ ਨੇ ਸਪੋਰਟ ਦੀ ਗੱਲ ਕੀਤੀ, ਪਰ ਬਾਦਲ ਸਾਹਿਬ ਤਾਂ ਚਲੋ ਨਜ਼ਰ ਨਹੀਂ ਆਏ, ਕਿੱਦਾਂ ਦੀ ਸਪੋਰਟ ਮਿਲੀ ਹੈ ਅਕਾਲੀ ਦਲ ਨੂੰ?
ਦੇਖੋ, ਅਕਾਲੀ ਦਲ ਦੀ ਜਿਹੜੀ ਸਪੋਰਟ ਆ, ਸਾਨੂੰ ਬਹੁਤ ਵਧੀਆ ਮਿਲੀ ਆ। ਜਿਹੜਾ ਵਰਕਰ ਸੀ ਉਹਨਾਂ ਦਾ, ਜਿਹੜਾ ਜ਼ਿਲ੍ਹੇ ਦੇ ਲੈਵਲ ਦੇ ਵਰਕਰ ਆ, ਔਰ ਪੂਰਾ ਦਾ ਪੂਰਾ ਵਰਕਰ ਸਾਡੇ ਨਾਲ ਡਟਿਆ ਰਿਹਾ।
ਹੂੰ
ਉਹਨਾਂ ਦੇ ਜਿਹੜੇ ਸ਼ਹਿਰ ਦੇ ਪ੍ਰਧਾਨ ਮੰਨਣ ਜੀ, ਕਿ ਮਤਲਬ ਕੁਲਵੰਤ ਸਿੰਘ ਮੰਨਣ ਜੀ, ਐਸਜੀਪੀਸੀ ਦੇ ਮੈਂਬਰ ਵੀ ਆ, ਉਹਨਾਂ ਦੇ ਨਾਲ ਉਹਨਾਂ ਨੇ ਸਾਡੇ ਨਾਲ ਮਤਲਬ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖਿਆ, ਬਹੁਤ ਵਧੀਆ ਮਤਲਬ ਸਾਡੇ ਦੇ ਨਾਲ ਚੱਲੇ ਆ।
ਹੂੰ ਹੂੰ ਹੂੰ
ਸਾਡੀ ਪੂਰੀ ਟੀਮ ਉਹਨਾਂ ਦੀ ਜਿਹੜੀ ਟੀਮ ਵਰਕ ਬਹੁਤ ਵਧੀਆ ਕੀਤਾ।
ਹੂੰ
ਦੇਖੋ, ਜਦੋਂ ਅਕਾਲੀ ਦਲ ਦੀ ਸ਼ਹਿਰੀ ਟੀਮ ਜਦੋਂ ਸਾਡੇ ਨਾਲ ਚੱਲ ਰਹੀ, ਜਿਹੜੀ ਜਿਹੜੀ ਇਸ ਏਰੀਏ ਦੀ ਆ, ਔਰ ਦੇਖੋ ਮਤਲਬ ਪਾਰਟੀ ਦੇ ਆਦੇਸ਼ ਤੇ ਹੀ ਚੱਲੀ ਆ ਨਾ, ਜੇ ਪਾਰਟੀ ਨੇ ਕਿਹਾ ਤਾਂ ਤਦੇ ਚੱਲੀ ਆ।
ਹੂੰ ਕੰਪੀਟੀਸ਼ਨ ਕਿਹਨੂੰ ਦੇਖ ਰਹੇ ਹੋ ਲੱਖਾ ਜੀ?
ਕੰਪੀਟੀਸ਼ਨ ਜਿਹੜਾ ਹੈਗਾ ਆ, ਉਹ ਤਾਂ ਹੁਣ ਤੇਰਾਂ ਤਰੀਕ ਨੂੰ ਪਤਾ ਲੱਗੂਗਾ ਜੀ, ਕਿਹੜਾ ਸਾਡੇ ਮੁਕਾਬਲੇ ਜਾਂ ਕਿਹੜਾ ਕਿੱਥੇ ਆ।
ਠੀਕ ਹੈ ਜੀ।
ਹਾਂਜੀ।